ਰੱਬ ਭਗਤਾਂ ਨੇ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਜੋੜੀਆਂ। ਜੈ ਹੋ ਲੱਖ ਨਿਰੰਜਨ ਭਾ, ਲੱਖ ਨਿਰੰਜਨ। ਹੋਰ ਬੱਚਾ ਕਿਵੇਂ ਐ?
ਠੀਕ ਹੈ ਬਾਬੇ।
ਉਹ ਕੌਣ ਆ ਬੱਚਾ ਤੁਹਾਡੇ ਘਰੇ? ਕੌਣ ਕੌਣ ਆ?
ਤੇ ਮੈਂ ਤੇ ਬਾਪੂ ਹੈ।
ਤੇਰਾ ਬਾਪੂ? ਬੁਲਾ ਪੁੱਤ ਬਾਪੂ ਤੇਰਾ, ਦਈਏ ਉਹਨੂੰ ਤੇਲ।
ਅੰਦਰ ਹੈ।
ਅੰਦਰ ਆ, ਬੁਲਾ ਲੈ ਉਹਨੂੰ। ਕਹਿੰਦੇ ਬਾਬਾ ਆਇਆਗਾ, ਉੱਤਰ ਜੋਗੀ ਪਹਾੜੋਂ ਆਏ।
ਬਾਪੂ ਆਇਆ। ਬਾਪੂ ਆਇਆ।
ਕੌਣ ਹੋ ਭਾਈ?
ਉਹ ਆਇਆ ਬਾਬਾ ਤੇਰਾ ਕਰ ਦਈਏ ਭਲਾ, ਲੱਖ ਨਿਰੰਜਨ ਜੈ ਹੋ ਤੇਰਾ, ਕਰ ਦਈਏ ਦੁੱਖ ਦੂਰ ਤੇਰੇ ਸਾਰੇ ਘਰ ਦਾ ਗ੍ਰਹਿ ਕਸ਼ਟ ਚੱਕ ਚੱਕ ਦਾਂਗੇ ਬਾਬਾ।
ਆ ਜਾ ਬਾਬਾ, ਬਹਿ ਜਾ।
ਜੈ ਹੋ।
ਜੈ ਹੋ ਬਾਬਾ। ਹੋ ਠੀਕ ਹੋ?
ਹੋ ਠੀਕ ਹੈ ਭਾਈ, ਰਾਜੀ ਖੁਸ਼ੀ ਹੈ?
ਹਾਂ ਠੀਕ ਆ ਬਾਈ,
ਕਿਵੇਂ ਹੈ ਸਰੀਰ ਤੇਰਾ?
ਠੀਕ ਆ। ਮਾੜਾ ਮੋਟਾ ਢਿੱਲਾ ਮੱਠਾ ਹੀ ਰਹਿੰਦੇ, ਮਾੜੇ ਮੋਟੇ ਜਿਹੇ।
ਉਹ ਧਰ ਦੇ ਭਾਈ ਸ਼ੇਰਾ, ਜਿਉਂਦਾ ਬਸਦਾ ਰਹਿ, ਰੱਬ ਤੈਨੂੰ ਤਰੱਕੀਆਂ ਬਖਸ਼ੇ, ਕਾਰਾਂ 'ਚ ਘੁਮਾ ਦੇ, ਗੱਡੀਆਂ ਤੇ, ਬੱਚਾ ਤੇਰਾ ਪੜਨ ਲਿਖਣ ਲਾ ਦੇ, ਤੂੰ ਕਿਰਪੇ ਕਿਰਪਾ ਕਰ ਦੇ, ਤੇਰੀ ਜੈ ਹੋ।
ਜੈ ਹੋ ਬਾਬਾ।
ਹੋਰ ਭਾਈ ਕਿਵੇਂ ਐ?
ਠੀਕ ਆ ਜੀ, ਵਧੀਆ।
ਠੀਕ ਐ। ਉਹ ਇਹ ਤਾਂ ਬਾਬੇ ਚੱਲਦੇ ਚੱਲਦੇ ਜੰਮੂ ਨੂੰ ਜਾਣਾ ਸੀ ਅਸੀਂ ਤਾਂ, ਅਸੀਂ ਜਾਣਾ ਸੀ ਜੰਮੂ ਨੂੰ, ਜਾਂਦੇ ਜਾਂਦੇ ਥੋੜਾ ਜਿਹਾ ਭੁੱਖ ਲੱਗੀ, ਮਾਂ ਚੱਲ ਕਿਸੇ ਘਰੋਂ ਬਾਬੇ ਦੇ ਪਾਣੀ ਪੀਨੇ ਆ ਘੁੱਟ।
ਅੱਛਾ,
ਬੱਚਾ ਇੱਕ ਪਾਣੀ ਦਾ ਗਲਾਸ ਪਿਆ ਦੇ ਬਾਬਿਆਂ ਨੂੰ, ਤੇਰਾ ਪੁੰਨ ਹੋਊਗਾ, ਦੇਖੀ ਤੇਰੇ ਬੱਚੇ ਜਿਉਣਗੇ।
ਲਿਆ ਦੇ ਭਾਈ, ਲਿਆ ਪੁੱਤ।
ਜਿਉਂਦਾ ਵਸਦਾ ਰਹੇ ਬੱਚਾ ਤੂੰ।
ਹੋਰ ਬਾਬਾ ਫਿਰ ਠੀਕ ਆ?
ਹੋਰ ਬਾਬਾ ਠੀਕ ਹੈ ਭਾਈ, ਅਸੀਂ ਤਾਂ ਇੱਕ ਲੰਗਰ ਲਾਉਣਾ ਹੈਗਾ, ਬਾਬੇ ਦਾ ਭੰਡਾਰਾ ਕਰਨਾ ਹੈ ਉੱਥੇ, ਥੋੜਾ ਜਿਹਾ ਦਾਨ ਦਕਸ਼ਨਾ ਕਰਦੇ ਰਹਿੰਦੇ ਆ, ਤਾਂ ਕਰਕੇ ਤੇਰੀ ਦੁੱਖ ਤਕਲੀਫ ਤੇਰੇ ਘਰ ਦਾ ਕਸ਼ਟ ਕੱਟ ਦਾਂਗੇ।
ਅੱਛਾ, ਠੀਕ ਹੈ ਜੀ,
ਹੋਰ ਤੇਰੇ ਘਰ 'ਚ ਕੌਣ ਕੌਣ ਹੈ ਭਾਈ?
ਚੰਗਾ ਬਾਬਾ। ਬਾਬਾ ਸਾਰਾ ਪਰਿਵਾਰ ਹੀ ਆਵਾ।
ਅੱਛਾ, ਕਿਵੇਂ ਢਿੱਲਾ ਜਿਹਾ ਬੋਲਦਾ ਥੋੜਾ ਜਿਹਾ, ਹੱਡ ਹੁੱਡ ਦੁਖਦੇ ਨੇ ਤੇਰਾ, ਸਰੀਰਾਂ 'ਚ ਜੋੜਾਂ 'ਚ ਦਰਦ ਹੁੰਦਾ ਮੈਂ ਸੁਣਿਆ।
ਢਿੱਲ
ਮੈਨੂੰ ਬਾਬਾ ਉੱਤੋਂ ਆਵਾਜ਼ ਆਉਂਦੀ ਹੈ, ਕਹਿੰਦੇ ਸਰੀਰ ਤੇਰਾ ਤੰਗ ਰਹਿੰਦਾ ਥੋੜਾ ਜਿਹਾ।
ਹੁੰਦਾ ਬਾਬਾ, ਹੋਰ ਢਿੱਲ ਮੱਠ ਰਹਿੰਦੀ ਆ
ਜੈ ਹੋ ਬਾਬਾ। ਉਹ ਮੈਂ ਸੁਣਿਆ ਤੇਰੇ ਜੋੜਾਂ 'ਚ ਦਰਦ ਆ ਬਾਬਾ ਬਹੁਤ ਜ਼ਿਆਦਾ ਹੁੰਦਾ, ਸਰੀਰ ਨੂੰ ਬਹੁਤ ਤਕਲੀਫ ਹੈ।
ਬਾਬੇ ਯਾਰ ਪਾਣੀ।
ਬਾਬਾ। ਇਹ
ਜਿਉਂਦਾ ਰਹਿ ਬੱਚਾ, ਬਸਦਾ ਰਹਿ। ਕਿੰਨਵੀਂ ਕਲਾਸ 'ਚ ਪੜਦਾ ਬੇਟਾ?
ਪਾਣੀ ਪੀ ਲੈ।
ਪਹਿਲੀ ਚ।
ਪਹਿਲੀ 'ਚ। ਵਧੀਆ ਪੜਿਆ ਕਰ, ਤੂੰ ਡੀਸੀ ਲੱਗੇਗਾ ਮੈਨੂੰ ਤੈਂ ਦੇਖ ਲਈ। ਬਹਿ ਜਾ, ਤੈਨੂੰ ਧੌਲਾ ਪਾ ਦਿੰਦਾ, ਬਹਿ ਜਾ। ਜੈ ਹੋ, ਜੈ ਬਾਬਾ ਟੱਲੰਗ ਢੰਗ ਤੇ ਆਇਓ ਜੇ ਬੱਚੇ ਤੇ ਕਰਦੇ ਕਿਰਪਾ ਕਰਦੇ, ਇਹਦੇ ਪੰਜਵੀਂ ਚੋਂ ਪਾਸ, ਛੇਵੀਂ ਚੋਂ ਹੋ ਜੇ, ਸੱਤਵੀਂ ਚ, ਦਸਵੀਂ, ਗਿਆਰਵੀਂ, ਬਾਰ੍ਹਵੀਂ ਡੀਸੀ ਲੱਗ ਜੇ ਬੱਚਾ ਇਹ। ਤੰਦਰੁਸਤੀਆਂ ਬਖਸ਼ੇ ਇਹਦੇ ਸਰੀਰ ਨੂੰ, ਤੰਦ ਲੰਮੀਆਂ ਉਮਰਾਂ ਬਖਸ਼ੇ, ਕਰਦੇ ਕਿਰਪਾ ਬਾਬਾ। ਲੈ ਕਰ ਬੱਚਾ ਪਾਣੀ ਪੀ ਲਿਆ ਆਪਾਂ ਨੇ, ਇੱਕ ਕੱਪ ਚਾਹ ਚ ਦੁੱਧ ਚ ਪੱਤੀ ਪਵਾ ਲਿਆ। ਜੈ ਹੋ, ਜੈ ਹੋ, ਭਗਤਾ, ਮੈਂ ਤੇਰੇ ਘਰ ਉੱਤੋਂ ਦੀ ਸਾਰੀ ਨਿਗਾਹ ਮਾਰ ਲਈ।
ਅੱਛਾ ਬਾਬਾ।
ਹਾਂ, ਤੇਰੇ ਕੋਲੇ ਪੈਸਾ ਆਉਂਦਾ ਬਹੁਤ ਹੈ ਪਰ ਜਾਂਦਾ ਛੇਤੀ ਹੈ।
ਬਾਬਾ ਪੈਸਾ ਖੜਦਾ ਹੀ ਨਹੀਂ।
ਹਾਂ, ਖੜੂਗਾ ਕਿੱਥੋਂ, ਕੰਮ ਦਾ ਕਲੱਛਣੇ ਕਰਦੇ ਆ। ਜੈ ਹੋ ਬਾਬਾ, ਪੈਸਾ ਆਉਂਦਾ ਬਹੁਤ ਹੈ, ਕਮਾਈ 'ਚ ਬਰਕਤ ਪੈਣ ਲੱਗ ਜੂ ਤੇਰੇ। ਤੈਨੂੰ ਇੱਕ ਜਾਂਦੇ ਹੋਏ ਦਾਨ ਦਕਸ਼ਨਾ ਕਰਕੇ ਜਾਊਂ, ਤੂੰ ਖਜ਼ਾਨੇ 'ਚ ਰੱਖ ਲਈ ਜਿੱਥੇ ਤੂੰ ਪੈਸਾ ਧੇਲਾ ਰੱਖਣਾ।
ਚੰਗਾ ਬਾਬਾ।
ਤੇਰੇ ਤੇ ਕਿਰਪਾ ਇੰਨੀ ਹੋ ਜੂ, ਤੇਰਾ ਖਜ਼ਾਨਾ ਭਰਿਆ ਰੱਖੂੰ। ਕਿਸੇ ਭੁੱਖੇ ਨੂੰ ਖਾਲੀ ਨਾ ਮੋੜੀ, ਕਿਸੇ ਸਾਧੂ ਸੰਤ ਨੂੰ ਨਾ ਮੋੜੀ।
ਚੰਗਾ ਬਾਬਾ।
ਜੇ ਕੋਈ ਦਾਨ ਬਖਸ਼ਣਾ ਮੰਗੂ ਮੇਰੇ ਵਰਗੇ ਠੱਗ ਲੈ ਦੇ ਦੇ ਦਿਆ ਕਰੀ ਬਾਬਾ, ਦੇ ਦਿਆ ਕਰੀ। ਕਰਦੇ ਕਿਰਪਾ ਤੇਰੇ ਤੇ, ਤੇਰੇ ਘਰ ਪਰਿਵਾਰ ਸੁਖੀ ਹੋ ਜਾਊਗਾ, ਬਸੂਗਾ, ਰੱਬ ਤਰੱਕੀਆਂ ਬਖਸ਼ੂ, ਤੇਰੇ ਬੱਚੇ ਡੀਸੀ ਡੂਸੀ ਲੱਗ ਜਾਣਗੇ। ਬਾਬਾ ਆਪ ਤਾਂ ਮਲੰਗ ਲੱਗਿਆ ਨਹੀਂ, ਤੇਰੇ ਕਿੱਥੋਂ ਲਵਾ ਦੂਏ।
ਚੰਗਾ ਬਾਬਾ।
ਜੈ ਹੋ, ਜੈ ਹੋ ਐ ਬਾਬਾ, ਤੇਰੀ ਕਿਰਪਾ ਹੋਗੀ।
ਜੈ ਹੋ ਬਾਬਾ। ਅੱਛਾ ਬਾਬਾ।
ਹਾਂ, ਤੂੰ ਬਸ ਤੈਨੂੰ ਮੈਂ ਤੇਰੀ ਜੇਬ ਦੇ ਵਿੱਚ ਤਿੰਨ ਸੌ ਰੁਪਈਆ।
ਅੱਛਾ ਬਾਬਾ।
ਹਾਂ, ਤੂੰ ਦੱਸ ਵੀ ਹੈ ਕਿ ਨਹੀਂ?
ਹੈਗਾ ਹੈਗਾ।
ਤੂੰ ਐ ਨਾ ਕਹਿੰਦੀ ਵੀ ਬਾਬਾ ਲੈਣ ਦਾ ਮਾਰਾ ਕਹਿੰਦਾ, ਬਾਬੇ ਕੋਲੇ ਦਾ ਬੜਾ ਖਜ਼ਾਨਾ, ਐਦਾਂ ਖਜ਼ਾਨਿਆਂ ਨਾਲ ਭਰਪੂਰ ਆ, ਸਾਨੂੰ ਕੀ ਲੋੜ ਆ ਮੰਗਣ ਦੀ।
ਨਾ ਨਾ, ਲੈਣ ਦਾ ਮਾਰਾ ਨਹੀਂ ਬਾਬਾ। ਠੀਕ ਹੈ ਬਾਬਾ।
ਮੇਰੇ ਸਾਲਾ ਉਰੇ ਕੀ ਫੇਰੇ ਦੇਣਾ ਹੈ।
ਠੀਕ ਹੈ ਬਾਬਾ।
ਉਹ ਕਾਹਨੂੰ ਤੂੰ ਕਿਰਪਾ ਕਰਦੇ ਹੋਈ ਨਾ ਬਾਬੇ ਨੂੰ ਤੂੰ ਸਮਝੀ। ਤੇਰੇ ਕੋਲੇ ਤਿੰਨ ਸੌ ਰੁਪਈਆ ਬਾਬਾ, ਦੇਖ ਲੈ ਜੇਬ 'ਚ ਹੱਥ ਮਾਰ ਕੇ, ਉਹੀ ਨਾ ਕਹਿ ਬਾਬਾ ਝੂਠ ਬੋਲ ਗਿਆ।
ਹੈਗੇ ਨੇ ਬਾਬਾ।
ਹਾਂ, ਦੇਖ ਫੇ ਕਿੰਨੇ ਪੈਸੇ ਨੇ ਤੇਰੀ ਜੇਬ 'ਚ। ਪੂਰਾ ਤਿੰਨ ਸੌ ਹੈ।
ਲੈ ਬਾਬਾ, ਤਿੰਨ ਸੌ ਹੈ। ਲੈ।
ਹਾਂ, ਉਹ ਬਾਬਾ ਇੱਕ ਤਾਂ ਭੰਡਾਰੇ ਦੇ ਵਿੱਚ ਦੇਸੀ ਘਿਓ ਦਾ ਪੀਪਾ, ਪੰਜ ਹਜ਼ਾਰ ਦੇ ਮੇਵੇ ਤੇ ਇੱਕ ਸ਼ੱਕਰ ਦਾ ਗੱਟਾ, ਇੱਕ ਖੰਡ ਦਾ ਗੱਟਾ ਪਾ ਦਿਓ, ਮੰਨੇਗਾ ਬਾਬਿਆਂ ਨੂੰ, ਤੇਰੇ ਸਾਰੇ ਦੁੱਖ ਤਕਲੀਫ ਕੱਟ ਦਾਂਗੇ।
ਅੱਛਾ ਬਾਬਾ। ਬਾਬਾ ਜੀ ਮੇਵੇ ਹੁਣ ਮੈਂ ਘਰੀਂ ਖਾ ਲਾਂ। ਬਾਬਾ ਹੁਣ ਤੂੰ ਦੇਖ ਇੱਥੋਂ ਡੰਡੀ ਲੱਗ।
ਉਹ ਐ ਨਹੀਂ ਭਗਤਾ ਬਾਬਿਆਂ ਨੂੰ ਬੋਲਦੇ ਹੁੰਦੇ। ਹੁਣ ਤੂੰ ਹੋਰ ਮਾਇਆ ਦਿੰਦਾ ਨਹੀਂ ਬਾਬਿਆਂ ਨੂੰ।
ਕੋਈ ਨਹੀਂ, ਫੇਰ ਦੇਵਾਂਗੇ ਅਗਲੀ ਵਾਰ ਬਾਬਾ।
ਚੱਲ ਭਗਤਾ ਕੋਈ ਨਹੀਂ, ਤਿੰਨ ਸੌ ਦਾ ਭੰਡਾਰਾ ਪਾ ਦਾਂਗੇ ਤੇਰੇ। ਜੈ ਹੋ, ਰੱਬ ਤੇਰਾ ਭਲਾ ਕਰੇ, ਮਾਇਆ ਹੋਰ ਦੇਣ ਦਾ ਭਲਾ ਵੱਧ ਕਰ ਦਿੰਦਾ ਬਾਬਾ, ਤੇਰਾ ਭਲਾ ਘੱਟ ਹੋਊਗਾ ਤੇਰਾ ਥੋੜਾ ਜਿਹਾ।
ਜੈ ਹੋ ਬਾਬਾ।
ਜੈ ਹੋ।